ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਹੱਸਦੇ ਵਸਦੇ ਹੋਵੋਗੇ। ਲਓ ਜੀ, ਅੱਜ ਦਿਨ ਹੈਗਾ ਵਾ ਵੀਰਵਾਰ ਦਾ ਤੇ ਤਰੀਕ ਹੈਗੀ ਆ 6 ਜੂਨ, 6 ਜੂਨ ਆ ਜੀ ਅੱਜ। ਤੇ ਸ਼ੁਰੂ ਕਰਦੇ ਆਪਾਂ ਅੱਜ ਦਾ ਬਲੌਗ। ਤੇ ਬਲੌਗ ਸ਼ੁਰੂ ਕਰਦੇ ਆ ਆਪਾਂ ਦੁਪਹਿਰ ਟਾਈਮ। ਤੇ ਆਪਾਂ ਹੁਣੇ ਹੁਣੇ ਵਾਪਸ ਆਏ ਸੀ, ਕੱਲ੍ਹ ਦੇ ਆਪਾਂ ਸ਼ਾਮ ਦੇ ਕਿਤੇ ਗਏ ਹੋਏ ਸੀਗੇ ਤੇ ਹੁਣੇ ਹੁਣੇ ਆਪਾਂ ਘਰ ਵਾਪਸ ਆਏ ਆ। ਤੇ ਰਾਤ ਆਈ ਬਹੁਤ ਜ਼ਿਆਦਾ ਹਨੇਰੀ ਤੇ ਤੁਹਾਨੂੰ ਮੈਂ ਦਿਖਾਉਣੀ ਆ ਕੀ ਕੁਛ ਹੋ ਗਿਆ। ਇੱਕ ਮਿੰਟ ਕਰਕੇ ਗਈ ਸੀਗੀ, ਤੁਸੀਂ ਦੇਖੋ ਹਾਲ ਕਿ ਇੱਕ ਰਾਤ ਦੇ ਵਿੱਚ ਮਤਲਬ ਕਿ ਕੀ ਕੁਛ ਹੋ ਗਿਆ। ਇਹ ਤਾਂ ਕੁਛ ਵੀ ਨਹੀਂ ਹੈਗਾ ਹਜੇ, ਇਹ ਤਾਂ ਜਸਟ ਇੱਕ ਆਹ ਦੇਖੋ ਇੱਥੇ ਪਾਣੀ, ਪਤਾ ਨਹੀਂ ਕਿਹੜੇ ਹਿਸਾਬ ਨਾਲ ਅੰਦਰੋਂ ਗੇਟ ਵੀ ਬੰਦ ਆ, ਕੋਈ ਖਿੜਕੀ ਵੀ ਨਹੀਂ ਸੀ ਖੁੱਲ੍ਹੀ, ਪਤਾ ਨਹੀਂ ਇਹ ਕਿੱਥੋਂ ਦੀ ਪਾਣੀ ਆਇਆ ਤੇ ਇੰਨਾ ਜ਼ਿਆਦਾ ਮਤਲਬ ਕਿ ਕੂੜਾ ਕਾੜਾ ਅੰਦਰ ਆਇਆ ਹੋਇਆ ਤੇ ਪੂਰੇ ਹੀ ਘਰ ਦਾ ਸੱਤਿਆਨਾਸ ਹੋਇਆ ਪਿਆ ਇੱਕ ਰਾਤ ਦੇ ਵਿੱਚ। ਦੇਖੋ ਕੂੜਾ ਹੀ ਕੂੜਾ। ਹਾਏ, ਮੈਂ ਸਾਰਾ ਕੁਝ ਸਾਫ਼ ਕਰਕੇ ਗਈ ਸੀ, ਮੈਂ ਕੋਈ ਚੀਜ਼ ਇੱਦਾਂ ਦੀ ਨਹੀਂ ਸੀ ਜਿਹੜੀ ਮੈਂ ਸਾਫ਼ ਨਹੀਂ ਸੀ ਕੀਤੀ ਹੋਈ। ਬਹੁਤ ਬੁਰਾ ਹਾਲ ਹੋਇਆ ਪਿਆ ਘਰ ਦਾ। ਤੇ ਹੁਣ ਆਉਂਦਿਆਂ ਹੀ ਪਾਣੀ ਵਗੈਰਾ ਤਾਂ ਪੀਣ ਦੀ ਨਹੀਂ ਆਪਾਂ ਨੂੰ ਕੋਈ ਇੱਛਾ ਹੋਈ। ਵੈਸੇ ਮੈਂ ਬੋਤਲ ਕੱਢ ਲਾਂ ਗੱਡੀ 'ਚੋਂ। ਤੇ ਪਾਣੀ ਵਗੈਰਾ ਮੇਰੇ ਤਾਂ ਦੇਖ ਕੇ ਤੌਰ ਹੀ ਚੱਕਿਆ ਗਿਆ ਵੀ ਇਹ ਕੀ ਹੋਇਆ ਪਿਆ। ਮੈਨੂੰ ਤਾਂ ਕੂੜੇ ਨੂੰ ਦੇਖ ਕੇ ਹੀ ਐਂ ਹੋਈ ਜਾਂਦਾ ਵੀ ਹਾਏ ਇਹ ਕੀ ਹੋ ਗਿਆ, ਕਿਵੇਂ ਸਾਫ਼ ਹੋਊਗਾ ਹੁਣ, ਕੀ ਕਰਾਂ, ਕਿਵੇਂ ਕਰਾਂ, ਕਿੱਥੋਂ ਕਰਾਂ, ਕਿੱਥੋਂ ਨਾ ਕਰਾਂ। ਮੈਂ ਸਾਰਾ ਕੁਛ ਸਾਫ਼ ਕਰਕੇ ਗਈ ਸੀ ਘਰ। ਇੰਨਾ ਰੱਬ ਨੇ ਬੁਰਾ ਹਾਲ ਕਰਤਾ ਨਾ, ਪੁੱਛੋ ਹੀ ਕੁਛ ਨਾ। ਸੀਰਤ, ਓ ਸੀਰਤ ਪੁੱਤ, ਕੀ ਹਾਲ ਹੋ ਗਿਆ ਆਪਣੇ ਘਰ ਦਾ? ਹਾਂ, ਹਨੇਰੀ ਆ ਗਈ ਹੈ ਨਾ? ਕਿੰਨੀ ਹਨੇਰੀ ਆ ਗਈ? ਕਿੰਨਾ ਕੂੜਾ ਆ ਗਿਆ? ਕੀ ਆ ਗਿਆ? ਕੂੜਾ ਆ ਗਿਆ। ਕਿੰਨਾ ਆ ਗਿਆ?
ਬਾਹਲਾ।
ਕਿੰਨਾ ਕੂੜਾ?
ਬਾਹਲਾ।
ਇੰਨਾ ਕੂੜਾ ਆ ਗਿਆ, ਹਾਏ ਹਾਏ। ਚਲੋ ਜੀ, ਕਰੀਏ ਆਪਾਂ ਆਪਣਾ ਅਭਿਆਨ ਸ਼ੁਰੂ। ਤੇ ਮੈਂ ਚੱਕ ਲਈ ਝਾੜੂ ਤੇ ਪਹਿਲਾਂ ਮੈਂ ਲਾਵਾਂ ਝਾੜੂ, ਬਹੁਤ ਅਲਕਤ ਆਉਣ ਲੱਗੀ ਪਈ ਆ ਮੈਨੂੰ। ਲਓ ਜੀ, ਇੱਥੇ ਆਪਾਂ ਝਾੜੂ ਵਗੈਰਾ ਮੈਂ ਸਾਰੇ ਕਰਤਾ ਸੀਗਾ, ਡਸਟਿੰਗ ਵੀ ਮੈਂ ਸਾਰੇ ਕਰਤੀ ਸੀਗੀ। ਤੇ ਇੱਥੇ ਮੈਂ ਲਾ ਰਹੀ ਸੀਗੀ ਪੋਚਾ। ਤੇ ਵੀਡੀਓ ਪਤਾ ਨਹੀਂ ਸੀਰਤ ਦੇ ਪਾਪਾ ਦੇ ਹੱਥ 'ਚ ਫੋਨ ਸੀਗਾ, ਹਾਂ, ਸੀਰਤ ਦੇ ਪਾਪਾ ਦੇ ਹੱਥ 'ਚ ਹੀ ਫੋਨ ਸੀਗਾ। ਹਾਂ, ਇਹ ਮੈਨੂੰ ਬਾਅਦ 'ਚੋਂ ਪਤਾ ਲੱਗਿਆ ਵੀ ਉਹ ਵੀਡੀਓ ਬਣਾ ਰਹੇ ਨੇ। ਤੇ ਉਹ ਕਹਿੰਦੇ ਮੈਂ ਤਾਂ ਵੈਸੇ ਹੀ ਬਣਾ ਰਿਹਾ ਸੀਗਾ ਵੀ ਤੂੰ ਸ਼ਾਇਦ ਵੀ ਤੈਨੂੰ ਚਾਹੀਦੀ ਹੋਣੀ ਆ। ਤੇ ਚਲੋ ਇੰਨੀ ਕੁ ਹੈਲਪ ਉਹਨਾਂ ਨੇ ਕਰਤੀ। ਤੇ ਜਿਹੜਾ ਇਹ ਪੋਚਾ ਵਾ ਨਾ, ਮੈਂ ਇਹ ਸੈਕਿੰਡ ਟਾਈਮ ਇੱਥੇ ਲਾ ਰਹੀ ਹਾਂ। ਜਿਹੜਾ ਮੇਰਾ ਫਸਟ ਪੋਚਾ ਸੀਗਾ, ਉਹਦੇ ਵਿੱਚ ਤਾਂ ਸਿਰਫ ਇੱਥੋਂ ਮਿੱਟੀ ਹੋਈ ਚੱਕੀ ਗਈ ਆ, ਮਤਲਬ ਬਾਲਟੀ ਸੀ ਜਿਹੜੀ ਪਾਣੀ ਵਾਲੀ ਨਾ, ਉਹ ਪੂਰਾ ਪਾਣੀ ਕਾਲਾ ਹੋ ਗਿਆ ਸੀਗਾ। ਪਤਾ ਨਹੀਂ ਉਹ ਸ਼ਾਇਦ ਖੇਤਾਂ ਦੀ ਜਿਹੜੀ ਸਵਾਹ ਵਗੈਰਾ ਵਾ ਉਹ ਉੱਡ ਕੇ ਆਈ ਹੋਈ ਸੀਗੀ, ਉਹਦੇ ਕਰਕੇ ਸੀਗਾ ਵੀ ਜਿਹੜਾ ਫਲੋਰ 'ਤੇ ਕਾਲਾ ਕਾਲਾ ਜਿਹਾ ਜੰਮ ਗਿਆ ਸੀਗਾ। ਤੇ ਉਹ ਵਾਲੀ ਬਾਲਟੀ ਪਹਿਲਾਂ ਮੈਂ ਚੇਂਜ ਕੀਤੀ ਤੇ ਦੁਬਾਰਾ ਮੈਂ ਪੋਚਾ ਲਾ ਰਹੀ ਸੀ। ਪਹਿਲਾਂ ਮੈਂ ਚੰਗੀ ਤਰ੍ਹਾਂ ਸਾਰੀ ਮਿੱਟੀ ਚੱਕ ਕੇ ਲੈ ਕੇ ਗਈ ਸੀਗੀ।
ਤੇ ਦੂਸਰਾ, ਪਹਿਲਾਂ ਮੈਂ ਜਦੋਂ ਅੰਦਰ ਐਂਟਰ ਹੋਈ ਹਾਂ, ਮੈਨੂੰ ਇਹ ਨਹੀਂ ਸੀ ਪਤਾ ਵੀ ਪਾਣੀ ਆਇਆ ਕਿੱਥੋਂ ਆ, ਹੈ ਨਾ, ਵੀ ਇਹ ਕਿਵੇਂ ਹੋ ਗਿਆ। ਮੈਂ ਇਹੀ ਸੋਚੀ ਜਾਂਦੀ ਸੀ ਵੀ ਸਾਰਾ ਘਰ ਤਾਂ ਬੰਦ ਆ, ਵੀ ਪਾਣੀ ਆਇਆ ਕਿੱਥੋਂ। ਤੇ ਪਾਣੀ ਆਇਆ ਹੋਇਆ ਸੀਗਾ ਨਾ, ਜਿਹੜੀਆਂ ਮਤਲਬ ਕਿ ਸਾਈਡ ਵਾਲੀਆਂ ਖਿੜਕੀਆਂ ਸੀਗੀਆਂ, ਉਹਨਾਂ ਦੇ ਉੱਪਰਲੇ ਸ਼ੀਸ਼ੇ ਖੁੱਲ੍ਹ ਗਏ ਸੀਗੇ। ਉਹ ਇੰਨਾ ਹਵਾ ਦਾ ਦਬਾਅ ਸੀਗਾ, ਮਤਲਬ ਸਾਡੇ ਵਾਸ਼ਰੂਮ ਦਾ ਮਤਲਬ ਕਿ ਖਿੜਕੀ ਨਾ ਉੱਪਰਲੀ ਖੁੱਲ੍ਹੀ ਸੀ ਸ਼ੀਸ਼ੇ, ਤੇ ਜਾਲੀ ਵਿੱਚ ਦੀ ਹਵਾ ਆਉਂਦੀ ਸੀ, ਤੇ ਹਵਾ ਕ੍ਰੋਸ ਜਦੋਂ ਹੋ ਰਹੀ ਸੀਗੀਆਂ ਤੇ ਇੱਧਰੋਂ ਬਾਹਰਲੀ ਸਾਈਡ ਦੇ ਸ਼ੀਸ਼ਿਆਂ ਨੂੰ ਜ਼ੋਰ ਮਾਰ ਕੇ ਉਹਨੇ ਨਾ ਉਹਦੀਆਂ ਕੁੰਡੀਆਂ ਖੋਲ੍ਹਤੀਆਂ, ਤੇ ਉਹਦੇ ਕਰਕੇ ਮਤਲਬ ਕਿ ਉਹ ਖੁੱਲ੍ਹ ਗਏ ਜਦੋਂ, ਤੇ ਫੇਰ ਪਾਣੀ ਯਾਨੀ ਕਿ ਜਦੋਂ ਮੀਂਹ ਦਾ ਜਿਹੜਾ ਸੀਗਾ ਜ਼ੋਰ ਇੱਧਰ ਨੂੰ ਸੀਗਾ, ਤੇ ਤਾਂ ਕਰਕੇ ਨਾ ਫਿਰ ਮਤਲਬ ਕਿ ਉਸ ਪਾਸਿਓਂ ਪਾਣੀ ਆਇਆ। ਤੇ ਜਿਹੜਾ ਮੇਨ ਗੇਟ ਸੀਗਾ ਜਾਲੀ ਵਾਲੇ ਦੇ ਨਾਲ ਦਾ, ਹੈ ਨਾ, ਉਹਨੂੰ ਵੀ ਉਹਨੇ ਹਵਾ ਨੇ ਥੋੜ੍ਹਾ ਜਿਹਾ ਧੱਕਾ ਮਾਰਿਆ, ਤੇ ਉਹਦੇ ਵਿੱਚ ਵੀ ਥੋੜ੍ਹੀ ਜਿਹੀ ਵੈਲਡ ਹੋ ਗਈ ਹੋਣੀ ਆ, ਮਤਲਬ ਜੋ ਮੈਂ ਦੇਖਿਆ ਸੀਗਾ। ਤੇ ਉਹਦੇ ਕਰਕੇ ਫਿਰ ਉੱਥੋਂ ਪਾਣੀ ਨਿਕਲ ਨਿਕਲ ਕੇ ਸਾਰਾ ਅੰਦਰ ਬਾਹਰ ਉੱਥੋਂ ਪਾਣੀ ਸਾਰੇ ਪਾਸੇ ਫੈਲਿਆ, ਤਾਂ ਕਰਕੇ ਇੰਨਾ ਪਾਣੀ ਹੋਇਆ ਪਿਆ ਸੀ ਇਕੱਠਾ। ਹਜੇ ਤਾਂ ਅਸੀਂ ਵਾਈਪਰ ਨਾਲ ਪਹਿਲਾਂ ਕੱਢਤਾ ਸੀ, ਪਰ ਜੀ ਪੁੱਛੋ ਨਾ, ਹੈ ਨਾ, ਬਹੁਤ ਔਖਾ ਗਾ ਬਾਰ-ਬਾਰ ਸਫਾਈਆਂ ਕਰਨੀਆਂ। ਸੱਚੀ ਮੈਂ ਤਾਂ ਨਾ ਹੰਭੀ ਪਈ ਹਾਂ ਸਫਾਈਆਂ ਕਰ ਕਰਕੇ। ਤੇ ਆਹ ਇੱਥੇ ਜਿੱਥੇ ਅਸੀਂ ਗਏ ਸੀ, ਸਾਡਾ ਬੈਗ ਵੀ ਹਜੇ ਉਵੇਂ ਹੀ ਪਿਆ ਵਾ। ਮੈਨੂੰ ਤਾਂ ਕੁਛ ਸੁੱਝਿਆ ਹੀ ਨਹੀਂ, ਮੈਂ ਸੱਚ ਜਾਣਿਓ ਮੈਂ ਪਾਣੀ ਵੀ ਨਹੀਂ ਸੀ ਪੀਤਾ। ਤੇ ਪਹਿਲਾਂ ਮੈਂ ਝਾੜੂ ਚੱਕਿਆ, ਮੈਨੂੰ ਇੰਨਾ ਦੇਖ ਕੇ ਮਤਲਬ ਇਰੀਟੇਟ ਹੋ ਗਈ, ਕਿਉਂਕਿ ਇੰਨੀ ਆਪਾਂ ਮਿਹਨਤ ਕਰਦੇ ਹਾਂ, ਹੈ ਨਾ, ਸਾਰਾ ਕੁਛ ਆਪਦਾ ਘਰ ਸੋਹਣਾ ਬਣਾ ਕੇ ਰੱਖਦੇ ਹਾਂ, ਤੇ ਇੱਕ ਮਿੰਟ 'ਚ ਹੀ ਸਾਰਾ ਖਲਾਰਾ ਪੈ ਗਿਆ, ਹੈ ਨਾ। ਮੈਂ ਸੱਚੀ ਇੰਨਾ ਮੇਰਾ ਮਨ ਖਰਾਬ ਹੋਇਆ ਪਿਆ ਸੀਗਾ। ਤੇ ਚਲੋ ਪਰ ਕੀ ਕਰ ਸਕਦੇ ਸੀਗੇ, ਹੁਣ ਕਰਨਾ ਤਾਂ ਕੁਛ ਨਹੀਂ, ਸਫਾਈ ਹੋਈ ਕਰ ਸਕਦੇ ਸੀਗੇ, ਹੈ ਨਾ। ਰੱਬ ਦੇ ਮੂਹਰੇ ਕਿਹਦਾ ਜ਼ੋਰ ਆ, ਤੇ ਜਦੋਂ ਪਰਮਾਤਮਾ ਜਿਹੜੀ ਚੀਜ਼ ਚਾਹੁੰਦਾ ਉਹੀ ਹੋਣੀ ਆ, ਹੈ ਨਾ। ਆਪਾਂ ਕੁਛ ਵੀ ਨਹੀਂ ਹੈਗੇ ਕਹਿਣ ਕਰਨ ਵਾਲੇ। ਤੇ ਪਰ ਇਹ ਜ਼ਰੂਰ ਸੀਗੀ ਵੀ ਜਿਹੜੀ ਮਿਹਨਤ ਕੀਤੀ ਹੋਈ ਸੀਗੀ, ਹੈ ਨਾ, ਤੇ ਉਹ ਬਸ ਸਮਝ ਲਓ ਵੀ ਪਾਣੀ ਹੋਈ ਪੈ ਗਿਆ ਸੀ ਮੇਰੀ ਮਿਹਨਤ 'ਤੇ ਤਾਂ। ਹੈਲੋ ਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਹੱਸਦੇ ਵਸਦੇ ਹੋਵੋਗੇ। ਲਓ ਜੀ, ਨੈਕਸਟ ਮਾਰਨਿੰਗ ਹੋ ਗਈ ਆ। ਬਲੌਗ ਮੇਰਾ ਕੱਲ੍ਹ ਦੁਪਹਿਰ ਦਾ ਹੀ ਸ਼ੁਰੂ ਕੀਤਾ ਹੋਇਆ ਵਾ। ਤੁਹਾਨੂੰ ਪਤਾ ਹੀ ਹੈ, ਕੱਲ੍ਹ ਦੁਪਹਿਰੇ ਅਸੀਂ ਵਾਪਸ ਆ ਕੇ ਮੈਂ ਕੀਤੀ ਆ ਸਫਾਈ ਵਗੈਰਾ, ਹਨਾ, ਤੁਸੀਂ ਪਿੱਛੇ ਪਿੱਛੇ ਕਲਿੱਪਸ ਦੇਖ ਹੀ ਲਈਆਂ। ਤੇ ਉਸ ਤੋਂ ਬਾਅਦ ਮੈਂ ਬਲੌਗ ਕੰਟੀਨਿਊ ਨਹੀਂ ਸੀ ਕੀਤਾ ਹੈਗਾ, ਤੇ ਥੋੜ੍ਹੀ ਜਿਹੀ ਮਤਲਬ ਕਿ ਕਹਿ ਲਓ ਵੀ ਉੱਦਾਂ ਦਾ ਕੰਮ ਹੋ ਗਿਆ ਸੀ, ਮੇਰੇ ਤੋਂ ਬਲੌਗ ਕੰਟੀਨਿਊ ਨਹੀਂ ਹੋਇਆ। ਤੇ ਉਸ ਤੋਂ ਬਾਅਦ ਰਾਤ ਫੇਰ ਬਹੁਤ ਸਾਰੀ ਹਨੇਰੀ ਆਈ, ਮੀਂਹ ਆਇਆ, ਬਹੁਤ ਤੂਫਾਨ ਆਇਆ ਰਾਤ, ਫੇਰ ਬੁਰਾ ਹਾਲ ਹੀ ਕੀਤਾ ਮੀਂਹ ਨੇ, ਹੈ ਨਾ। ਚਲੋ ਅੰਦਰ ਤਾਂ ਖੈਰ ਸੁੱਖ ਰਹੀ, ਅੰਦਰ ਤਾਂ ਨਹੀਂ ਕੋਈ ਡਸਟ ਉੱਦਾਂ ਦੀ ਆਈ, ਹਲਕੀ ਫੁਲਕੀ ਡਸਟ ਆਈ ਹੈ, ਕਿਉਂਕਿ ਹੈ ਨਾ ਹੁਣ ਆਪਾਂ ਘਰ ਹੀ ਸੀਗੇ ਤੇ ਉਸ ਹਿਸਾਬ ਨਾਲ ਆਪਾਂ ਖਿੜਕੀਆਂ ਵਗੈਰਾ ਕੋਈ ਖੁੱਲ੍ਹਣ ਨਹੀਂ ਦਿੱਤੀਆਂ। ਤੇ ਉਸ ਦਿਨ ਹਵਾ ਹੀ ਇੰਨੀ ਜ਼ਿਆਦਾ ਸੀ ਵੀ ਖਿੜਕੀਆਂ ਦੀਆਂ ਸਟੈਪਸ ਵੀ ਖੁੱਲ੍ਹ ਗਈਆਂ ਸੀਗੀਆਂ, ਹੈ ਨਾ। ਤੇ ਮੈਂ ਕਿਹਾ ਚਲੋ ਹੁਣ ਵੀ ਕੱਲ੍ਹ ਦਾ ਬਲੌਗ ਸ਼ੁਰੂ, ਅੱਗੇ ਆਪਾਂ ਵੀਡੀਓ ਕੰਟੀਨਿਊ ਕਰ ਲਈਏ। ਤੇ ਇੱਧਰੋਂ ਮੈਂ ਗੱਦੇ ਵਗੈਰਾ ਸਾਰੇ ਚੱਕ ਕੇ ਧੁੱਪੇ ਬਾਹਰ ਪਾਏ ਹੋਏ ਆ ਥੋੜ੍ਹੀ ਦੇਰ ਲਈ ਨਾ, ਮੈਨੂੰ ਆਪ ਨੂੰ ਬਹੁਤ ਜ਼ਿਆਦਾ ਨਾ ਐ ਅਲਕਤ ਜਿਹੀ ਆਈ ਜਾਂਦੀ ਸੀ ਵੀ ਡਸਟ ਆਈ ਕਰਕੇ ਨਾ, ਮੈਂ ਸਾਰੇ ਚੰਗੀ ਤਰ੍ਹਾਂ ਝਾੜ ਕੇ ਧੁੱਪੇ ਪਾਤੇ ਸੁੱਕਣੇ, ਹੈ ਨਾ। ਤੇ ਬੈੱਡ ਸ਼ੀਟ ਵਗੈਰਾ ਮੈਂ ਵਾਸ਼ ਕਰਨੀਆਂ ਲਾਤੀਆਂ, ਹੈ ਨਾ। ਤੇ ਜਿਹੜੇ ਬਾਹਰ ਵਾਲਾ ਗੱਦਾ ਸੀਗਾ, ਥੋੜ੍ਹੀ ਦੇਰ ਲਈ ਮੈਂ ਇਹ ਵੀ ਬਾਹਰ ਰੱਖ ਕੇ ਆਈ ਸੀ, ਆਹ ਵਾਲਾ ਗੱਦਾ ਇਹ ਵੀ ਮੈਂ ਥੋੜ੍ਹੀ ਦੇਰ ਲਈ ਬਾਹਰ ਰੱਖ ਕੇ ਆਈ ਸੀਗੀ। Then ਉਸ ਤੋਂ ਬਾਅਦ ਮੈਂ ਇਹਦੀ ਬੈੱਡ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਬੈੱਡ ਸ਼ੀਟ ਵਗੈਰਾ ਇਹਦੀ ਮੈਂ ਚੇਂਜ ਕਰਤੀ ਤੇ ਮੈਂ ਨਾਰਮਲ ਬੈੱਡ ਸ਼ੀਟ ਵਿਛਾਈ ਆ, ਕਿਉਂਕਿ ਇਹ ਤੋਂ ਪਹਿਲਾਂ ਜਿਹੜੀ ਵਿਛਾਈ ਸੀ ਨਾ, ਸੀਰਤ ਨੇ ਉਹਦੇ ਉੱਤੇ ਜੂਸ ਡੋਲਤਾ ਹਨਾ, ਤੇ ਫਿਰ ਮੈਂ ਦੂਸਰੀ ਵਿਛਾਤੀ, ਬਟ ਇਹਦੇ ਨਾਲ ਕਵਰ ਨਹੀਂ ਹੈਗੇ, ਕਵਰ ਮੈਂ ਅਲੱਗ ਤੋਂ ਰੱਖਤੇ। ਮੈਂ ਕਿਹਾ ਚੱਲ ਕੋਈ ਨਾ, ਮੇਰੀ ਸੀਰਤ ਬਹੁਤ ਖਲਾਰਾ ਬਹੁਤ ਪਾਉਂਦੀ ਆ। ਹਜੇ ਮੈਂ ਵਿਛਾਈ ਹੋਈ ਸੀਗੀ ਤੇ ਜੂਸ ਪੀਂਦੀ ਪੀਂਦੀ ਨੇ ਜੂਸ ਡੋਲਤਾ। ਉਦੋਂ ਪਹਿਲਾਂ ਪਕੌੜੀਆਂ, ਚੰਗੀਆਂ ਪਕੌੜੀਆਂ ਖਿਲਾਰ ਕੇ ਹਟੀ ਆ ਨਮਕ ਵਾਲੀਆਂ, ਫਿਰ ਉਹਨਾਂ ਦੇ ਭੂਰੀਆਂ ਕੀੜੀਆਂ ਬਹੁਤ ਆਉਂਦੀਆਂ ਹਨਾ। ਤੇ ਬਾਕੀ ਬਸ ਹੁਣ ਮੈਂ ਝਾੜੂ ਕਰ ਰਹੀ ਸੀਗੀ। ਦੂਸਰੀ ਸਾਈਡ ਤੋਂ ਤਾਂ ਮੈਂ ਸਾਰਾ ਕੂੜਾ ਵਗੈਰਾ ਕੱਢ ਲਿਆਂਦਾ ਸੀਗਾ। ਤੇ ਦੇਖੋ, ਅਸੀਂ ਦੋ ਜਾਣੇ ਆ ਘਰੇ, ਫਿਰ ਵੀ ਇੰਨਾ ਕੂੜਾ ਤਾਂ ਮੈਂ ਉੱਧਰੋਂ ਹੀ ਕੱਢ ਲਿਆਂਦਾ। ਤੇ ਹੁਣ ਮੈਂ ਲੱਗੀ ਸੀਗੀ ਰੂਮ 'ਚ ਝਾੜੂ ਕਰਨ। ਹਾਂ ਪੁੱਤ, ਆਉਣੀ ਆ, ਕਹਿੰਦੀ ਬਾਹਰ ਆ ਜਾ। ਤੇ ਮੈਂ ਬਸ ਹੁਣ ਰੂਮ 'ਚ ਝਾੜੂ ਕਰਦਾ, ਫਿਰ ਕਰਾਂਗੇ ਆਪਾਂ ਪੋਚਾ। ਤੇ ਚਲੋ ਜੀ, ਫਿਰ ਆਪਾਂ ਤੁਹਾਨੂੰ ਮਿਲਦੇ ਆ। ਤੇ ਥੋੜ੍ਹੀ ਬਹੁਤ ਮੈਂ ਖਿੱਚ ਕੇ ਜੇ ਸਫਾਈ ਕਰ ਲਵਾਂ, ਨਹੀਂ ਤਾਂ ਤੁਹਾਨੂੰ ਪਤਾ ਹੀ ਆ, ਫਿਰ ਸੀਰਤ ਸਫਾਈ ਕਰਨ ਨਹੀਂ ਦਿੰਦੀ ਹੈਗੀ ਬਹੁਤ, ਫਿਰ ਮੈਨੂੰ ਉਹ ਪਰੇਸ਼ਾਨ ਕਰਦੀ ਆ। ਤੇ ਤਾਂ ਕਰਕੇ ਸੋ ਮੈਂ ਤੁਹਾਨੂੰ ਦਿਖਾਤਾ। ਹੁਣ ਮੈਂ ਝਾੜੂ ਲਾਉਣ ਦੀ ਵੀਡੀਓ ਨਹੀਂ ਬਣਾਉਂਗੀ, ਤੇ ਕਿਉਂਕਿ ਕੱਲ੍ਹ ਮੈਂ ਆਲਰੇਡੀ ਝਾੜੂ ਪੋਚੇ ਦੀ ਵੀਡੀਓ ਬਣਾਈ ਹੋਈ ਹੈ, ਫਿਰ ਉਹ ਚੀਜ਼ ਬਾਰ-ਬਾਰ ਹਨਾ ਚੰਗੀ ਨਹੀਂ ਲੱਗਦੀ ਹੈ ਕਿ ਮੈਂ ਝਾੜੂ ਤਾਂ ਐਂ ਲਾ ਦੇਣਾ। ਤੇ ਚਲੋ ਜੀ, ਬਾਕੀ ਫਿਰ ਕਰਦੇ ਆਪਾਂ ਵੀਡੀਓ ਨੂੰ ਅੱਗੇ ਕੰਟੀਨਿਊ। ਲਓ ਜੀ, ਆ ਹੈਗੀ ਆ ਦੁਪਹਿਰ ਦੀ ਵੀਡੀਓ ਹਨਾ, ਮਤਲਬ ਇੱਕ ਦਿਨ ਪਹਿਲਾਂ ਦੀ ਆ, ਮੈਂ ਇਹਦੇ ਵਿੱਚ ਐਡ ਕਰਤੀ ਸੀਗੀ ਵੀਡੀਓ। ਤੇ ਇਹ ਨਾ ਸੀਰਤ ਮੱਖੀ ਅੰਦਰ ਐਂਟਰ ਹੋ ਗਈ ਸੀਗੀ ਤੇ ਇਹ ਲੱਗੀ ਹੋਈ ਸੀਗੀ ਮੱਖੀ ਨੂੰ ਭਜਾਉਣ ਤੇ ਉਹਨੂੰ ਮਗਰ ਪਈ ਫਿਰਦੀ ਆ ਉਹਦੇ ਹਨਾ। ਤੇ ਪਿੱਛੋਂ ਸਾਊਂਡ ਮੈਂ ਤਾਂ ਬੰਦ ਆ, ਤੇ ਇੱਥੇ ਨਾ ਨੇੜੇ ਕਿਸੇ ਦੇ ਉਦੋਂ ਪ੍ਰੋਗਰਾਮ ਸੀਗਾ, ਤੇ ਮਤਲਬ ਇਹ ਇੱਕ ਦਿਨ ਪਹਿਲਾਂ ਦੀ ਹੋਈ ਵੀਡੀਓ ਕਲਿੱਪ ਆ, ਤੇ ਕਿਸੇ ਦੇ ਪ੍ਰੋਗਰਾਮ ਸੀਗਾ ਤੇ ਉਹ ਨਾ ਆਵਾਜ਼ ਆ ਰਹੀ ਸੀਗੀ ਗੀਤਾਂ ਦੀ ਹਨਾ, ਤਾਂ ਕਰਕੇ ਫਿਰ ਮੈਂ ਕਿਹਾ ਕਾਪੀਰਾਈਟ ਨਾ ਆ ਜੇ। ਪਤਾ ਤਾਂ ਪ੍ਰੋਗਰਾਮ ਸੀ, ਪਤਾ ਨਹੀਂ ਉਹੀ ਲਾਏ ਹੋਏ ਸੀ ਕਿਸੇ ਨੇ, ਕਾਫੀ ਉੱਚੀ ਆਵਾਜ਼ ਸੀਗੀ। ਤੇ ਪਰ ਇਹ ਲੱਗੀ ਹੋਈ ਆ ਇੱਥੇ ਮੱਖੀ ਨੂੰ ਬਾਹਰ ਕੱਢਣ ਹਨਾ, ਜਮਾਂ ਹੀ ਮੇਰੇ ਵਰਗੀ ਆ ਇਹ। ਤੇ ਇਹਦੇ ਨਾਨਾ ਵੀ ਆਈ ਆ ਹਨਾ, ਕੋਈ ਮੱਖੀ ਆ ਜਾਵੇ ਬਹੁਤ ਪਰੇਸ਼ਾਨ ਹੋ ਜਾਂਦੇ ਆ ਹਨਾ। ਤੇ ਇਹ ਵੀ ਸੇਮ, ਮੈਨੂੰ ਵੀ ਤਾਂ ਆਪ ਬਹੁਤ ਹਨਾ ਮਤਲਬ ਕਿ ਇਰੀਟੇਟ ਕਰਦੀ ਆ ਮੱਖੀ। ਤੇ ਇਹ ਹੁਣ ਇੱਥੇ ਲੱਗੀ ਹੋਈ ਸੀਗੀ ਜਾਂ ਆਪਦੇ ਪਾਪਾ ਦਾ ਹਨਾ ਜਿਹੜਾ ਪਰਨਾ ਵਗੈਰਾ ਉਹ ਰੱਖਦੇ ਆ ਕੋਲੇ, ਕਈ ਵਾਰੀ ਗੱਡੀ 'ਚ ਪਸੀਨਾ ਵਗੈਰਾ ਪੂੰਝਦੇ, ਆਪਾਂ ਰੁਮਾਲ ਨਹੀਂ ਯੂਜ਼ ਕਰਦੇ, ਤੇ ਉਹਦੇ ਨਾਲ ਮੱਖੀ ਕੱਢਣ। ਤੇ ਕਹਿ ਵੀ ਰਹੀ ਸੀ ਕਿ ਪਾਪਾ ਤੁਸੀਂ ਨਾਲ ਆ ਜਾਓ ਹਨਾ, ਵੀ ਮੈਂ ਮੱਖੀ ਕੱਢ ਕੇ ਆਉਣੀ ਆ। ਐਂ ਨਿੱਕੀਆਂ ਨਿੱਕੀਆਂ ਜਿਹੀਆਂ ਗੱਲਾਂ ਆਪਦੇ ਪਾਪਾ ਦੇ ਨਾਲ ਲੱਗੀ ਹੋਈ ਸੀਗੀ ਕਰਨ ਇਹ। ਤੇ ਉਸ ਤੋਂ ਬਾਅਦ ਬੈਠੀ ਇਹ ਹਨਾ ਫੋਨ ਲਈ ਬੈਠੀ ਆ, ਤੇ ਇੱਥੇ ਨਾ ਆਵਾਜ਼ ਪਤਾ ਨਹੀਂ ਕਿਵੇਂ ਬੰਦ ਹੋ ਗਈ, ਤੇ ਉਹ ਕੁਛ ਇਹ ਨਾ ਆਪਦੀ ਭਾਸ਼ਾ 'ਚ ਗੱਲਾਂ ਕਰ ਰਹੀ ਸੀਗੀ ਤੇ ਰਿਪਲਾਈ ਦੇ ਰਹੀ ਸੀਗੀ। ਜਿਹੜੀਆਂ ਇਹ ਚੀਜ਼ਾਂ ਅੱਜ ਕੱਲ੍ਹ ਬੋਲਦੀ ਆ ਨਾ, ਉਹ ਚੀਜ਼ਾਂ ਬੋਲ ਰਹੀ ਸੀ, ਪਰ ਇੱਥੇ ਪਤਾ ਨਹੀਂ ਕਿੱਦਾਂ ਸਾਊਂਡ ਬੰਦ ਹੀ ਹੋ ਗਿਆ। ਹਾਂ, ਪੂਰਾ ਪ੍ਰੋਪਰ ਬੋਲ ਰਹੀ ਸੀ, ਪਰ ਹੈ ਜਿਵੇਂ ਕੋਈ ਫਰੈਂਚ ਬੋਲਦਾ ਹੁੰਦਾ ਨਾ ਬੱਚਾ, ਇੱਦਾਂ ਦੀ ਲੈਂਗੁਏਜ ਸੀਗੀ ਇਹਦੀ, ਤੇ ਬਹੁਤ ਫਨੀ ਸੀਗੀ। ਬਟ ਮੈਂ ਨਾ ਜਦੋਂ ਸੁਣਿਆ ਤੇ ਵੀਡੀਓ ਦੀ ਮਤਲਬ ਵੋਇਸ ਹੈ ਹੀ ਨਹੀਂ ਸੀ, ਪਤਾ ਨਹੀਂ ਕਿਉਂ ਹਨਾ ਕੀ ਚੱਕਰ ਪੈ ਗਿਆ। ਸ਼ਾਇਦ ਮੇਰੇ ਹੈੱਡਫੋਨ ਲੱਗੇ ਹੋਏ ਸੀਗੇ ਉਦੋਂ। ਹਾਂਜੀ, ਮੈਨੂੰ ਯਾਦ ਆ ਗਿਆ, ਮੇਰੇ ਹੈੱਡਫੋਨ ਲੱਗੇ ਹੋਏ ਸੀਗੇ ਤੇ ਉਹਨਾਂ ਨੇ ਨਾ ਇਹਦੀ ਵੋਇਸ ਨਹੀਂ ਕਵਰ ਕੀਤੀ ਹੈਗੀ, ਮਤਲਬ ਜਿਹੜੀ ਰੀਅਲ ਆਵਾਜ਼ ਆ ਨਾ ਉਹ ਨਹੀਂ ਆਈ ਹੈਗੀ। ਹਾਂ, ਮੈਨੂੰ ਯਾਦ ਆ ਗਿਆ, ਤਾਂ ਕਰਕੇ ਸੀ ਇਹ ਮੈਂ ਵੀਡੀਓ ਬਣਾਉਣ ਵੇਲੇ ਦੇਖਿਆ ਹੁਣ।
ਤੇ ਮੇਰੇ ਹੈੱਡਫੋਨ ਲੱਗੇ ਹੋਏ ਸੀਗੇ ਤੇ ਮੈਂ ਉੱਦਾਂ ਹੀ ਇਹਦੀ ਵੀਡੀਓ ਬਣਾਉਣ ਲੱਗ ਗਈ ਸੀ, ਕਿਉਂਕਿ ਇਹ ਬਹੁਤ ਜ਼ਿਆਦਾ ਹੀ ਕਾਤੇ ਮਾਤੇ ਉਹਦੇ ਪਾਪਾ ਦੇ ਨਾਲ ਕਰ ਰਹੀ ਸੀਗੀ। ਬਹੁਤ ਹੀ ਜ਼ਿਆਦਾ ਫਨੀ ਲੈਂਗੁਏਜ ਬੋਲ ਰਹੀ ਸੀਗੀ, ਬਹੁਤ ਸੋਹਣੀ ਲੱਗ ਰਹੀ ਸੀਗੀ। ਹੁਣ ਨਾ ਆਵਾਜ਼ ਇਹਦੀ ਹੈ ਨਹੀਂ ਗੀ, ਵੋਇਸ ਨਹੀਂ ਹੈਗੀ। ਚਲੋ ਕੋਈ ਨਾ, ਮੈਂ ਤੁਹਾਨੂੰ ਨੈਕਸਟ ਟਾਈਮ ਜ਼ਰੂਰ ਤੁਹਾਨੂੰ ਦਿਖਾਊਂਗੀ। ਤੇ ਉਸ ਤੋਂ ਬਾਅਦ ਇੱਥੇ ਮੇਰੇ ਹਿਸਾਬ ਨਾਲ ਨਾ ਇਹ ਸੌਂਗ ਕਹਿ ਰਹੀ ਸੀ, ਹਾਂ, ਇੱਕ ਨਾ ਸੌਂਗ ਚੱਲ ਰਿਹਾ ਸੀਗਾ ਡਿਸਕੋ ਵਾਲਾ, ਮੁੰਡੇ ਦੀ ਭੂਆ ਡਿਸਕੋ ਹੈ ਨਾ, ਕੁੜੀ ਦੀ ਭੂਆ ਡਿਸਕੋ, ਕੁਛ ਹੈ ਹੈ ਨਾ ਇੱਦਾਂ ਜਿਹੇ ਦਾ। ਤੇ ਕਹਿੰਦੀ ਉਹ ਲਾ ਕੇ ਦਿਓ, ਪਹਿਲਾਂ ਲੱਗ ਗਿਆ ਸੀਗਾ ਹੈ ਨਾ, ਕਹਿੰਦੀ ਉਹ ਲਾ ਕੇ ਦਿਓ, ਕਹਿੰਦੀ ਮੈਂ ਨੱਚਣਾ। ਤੇ ਫਿਰ ਇੱਥੇ ਮੇਰਾ ਪੁੱਤ ਹੋ ਗਿਆ ਸੀਗਾ ਸਟਾਰਟ ਨੱਚਣ ਨੂੰ। ਤੇ ਹੈ ਨਾ ਆਪਦੇ ਪਾਪਾ ਨੂੰ ਵੀ ਕਹਿ ਰਹੀ ਸੀਗੀ ਵੀ ਤੁਸੀਂ ਵੀ ਲੱਗੋ ਨਾਲ ਹੈ ਨਾ, ਤੁਸੀਂ ਲੱਗਦੇ ਨਹੀਂ। ਉਹਦੇ ਪਾਪਾ ਕੁਛ ਕਹਿ ਰਹੇ ਸੀਗੇ ਤੇ ਮੈਂ ਤੁਹਾਨੂੰ ਅੱਗੇ ਨਾ ਕਲਿੱਪ ਦਿਖਾਉਂਦੀ ਆ, ਉਹਦੇ ਵਿੱਚ ਇਹ ਡਾਂਸ ਕਰ ਰਹੀ ਆ ਪੂਰਾ। ਤੇ ਆਹ ਦੇਖੋ, ਅੱਗੇ ਸੀਰਤ ਨੱਚ ਰਹੀ ਆ ਨਾ ਡਿਸਕੋ Song ਦੇ ਉੱਤੇ ਹੈ ਨਾ, ਤੇ ਪੂਰਾ ਨੱਚੀ। ਤੇ ਚਲੋ ਜੀ, ਇਸੇ ਨਾਲ ਹੀ ਆਪਾਂ ਅੱਜ ਦੀ ਵੀਡੀਓ ਦਾ ਕਰਦੇ ਹਾਂ ਐਂਡ। ਮਿਲਦੇ ਆ ਤੁਹਾਨੂੰ ਨਵੀਂ ਵੀਡੀਓ ਦੇ ਨਾਲ, ਨਵੇਂ ਵਲੌਗ ਦੇ ਨਾਲ। ਤੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਓਕੇ ਜੀ, ਬਾਏ ਬਾਏ, ਟੇਕ ਕੇਅਰ, ਸਤਿ ਸ਼੍ਰੀ ਅਕਾਲ ਜੀ।
ਤੇਰੀ ਗੁੱਤ ਨਾਗਣੀ।